ਦਰਸ਼ਨੀ ਡਿਉਢੀ, ਇਹਦਾ ਹੁਣ ਕੰਮ ਸਟਾਰਟ ਹੋਣਾ ਆ। ਇਹਦਾ ਜੋ ਨਕਸ਼ਾ ਆ ਉਹ ਬਣ ਚੁੱਕਾ ਆ ਤੇ ਇਹ ਹਜੇ ਪੁਰਾਣੀ ਆ। ਆ ਸਾਹਮਣੇ ਗੁਰਦੁਆਰਾ ਸਾਹਿਬ ਤੇ ਇੱਧਰਲੀ ਸਾਈਡ ਉਹ ਟਾਹਲੀ ਪਈ ਆ, ਜਿਹੜੀ ਟਾਹਲੀ ਦੇ ਨਾਲ ਗੁਰੂ ਜੀ ਨੇ ਆਪਣਾ ਘੋੜਾ ਬੰਨ੍ਹ ਕੇ ਆਰਾਮ ਕੀਤਾ ਸੀ। ਦਰਸ਼ਕੋ, ਇਹ ਜਿਹੜਾ ਸਥਾਨ ਤੁਸੀਂ ਦੇਖ ਰਹੇ ਨਾ, ਇਹ ਕਿਉਂ ਕਵਰ ਕੀਤਾ ਹੋਇਆ ਮੈਂ ਤੁਹਾਨੂੰ ਦੱਸ ਦੇਵਾਂ। ਜਦੋਂ ਗੁਰਦੁਆਰਾ ਸਾਹਿਬ ਦੀ ਪੁਰਾਣੀ ਇਮਾਰਤ ਸੀ ਨਾ, ਤੇ ਇਸ ਥਾਂ ਦੇ ਉੱਤੇ ਮਹਾਰਾਜ ਦਾ ਪ੍ਰਕਾਸ਼ ਰੱਖਿਆ ਗਿਆ ਸੀਗਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਸੀਂ ਪਿਛਲੀ ਵੀਡੀਓ ਵਿੱਚ ਦੇਖਿਆ ਗੁਰਦੁਆਰਾ ਤੀਰ ਸਾਹਿਬ ਦਾ ਇਤਿਹਾਸ, ਉਸੇ ਹੀ ਤਰ੍ਹਾਂ ਅੱਜ ਤੁਹਾਨੂੰ ਆਪਾਂ ਦਿਖਾਉਣਾ ਆ gurudwara tahli sahib, ਜਿੱਥੇ ਗੁਰੂ ਛੇਵੇਂ ਪਾਤਸ਼ਾਹ ਜੀ ਨੇ ਟਾਹਲੀ ਦੇ ਨਾਲ ਘੋੜਾ ਬੰਨ੍ਹ ਕੇ ਆਰਾਮ ਕੀਤਾ ਸੀਗਾ ਤੇ ਸ਼ੇਰ ਦਾ ਸ਼ਿਕਾਰ ਕੀਤਾ ਸੀਗਾ। ਬਣੇ ਰਹੋ ਵੀਡੀਓ ਦੇ ਨਾਲ। ਤੇ ਪਹਿਲਾਂ ਵਾਲੀ ਵੀਡੀਓ ਜਿਨ੍ਹਾਂ ਨੇ ਨਹੀਂ ਦੇਖੀ, ਉਹਨਾਂ ਉਸ ਦਾ ਵੀਡੀਓ ਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰਗਾ, ਸੋ ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ। ਇਹ ਦਰਸ਼ਨੀ ਡਿਉਢੀ, ਇਹਦਾ ਹੁਣ ਕੰਮ ਸਟਾਰਟ ਹੋਣਾ ਆ। ਇਹਦਾ ਜੋ ਨਕਸ਼ਾ ਆ ਉਹ ਬਣ ਚੁੱਕਾ ਆ ਤੇ ਇਹ ਹਜੇ ਪੁਰਾਣੀ ਆ, ਤੇ ਤਾਂ ਕਰਕੇ ਪਹਿਲਾਂ ਤਾਂ ਇਹ ਹੈਗਾ ਆ, ਜਿੱਦਾਂ ਆਹ ਮੇਨ ਰੋਡ ਆ ਗਿਆ ਨਕੋਦਰ ਤੇ ਕਪੂਰਥਲਾ, ਬਿਲਕੁਲ ਆ ਗਿਆ ਗੇਟ। ਆ ਸਾਹਮਣੇ ਗੁਰਦੁਆਰਾ ਸਾਹਿਬ ਤੇ ਇੱਧਰਲੀ ਸਾਈਡ ਉਹ ਟਾਹਲੀ ਪਈ ਆ, ਜਿਹੜੀ ਟਾਹਲੀ ਦੇ ਨਾਲ ਗੁਰੂ ਜੀ ਨੇ ਆਪਣਾ ਘੋੜਾ ਬੰਨ੍ਹ ਕੇ ਆਰਾਮ ਕੀਤਾ ਸੀ। ਤੇ ਇੱਕ ਚੀਜ਼ ਹੋਰ ਦਰਸ਼ਕੋ, ਇੱਧਰ ਹੀ ਦੇਸੀ ਦਵਾਈਆਂ ਮਿਲਦੀਆਂ ਆ, ਹਰੇਕ ਬਿਮਾਰੀ ਦਾ ਇਲਾਜ ਇੱਥੇ ਹੈਗਾ। ਚਲੋ ਤੁਹਾਨੂੰ ਦਿਖਾਉਂਦੇ ਆ ਉਹ ਟਾਹਲੀ ਤੇ ਦਰਸ਼ਨ ਕਰਾਉਣੇ ਤੁਹਾਨੂੰ ਵੀ। ਤੇ ਦੇਸੀ ਦਵਾਈਆਂ ਵੀ ਇੱਥੇ ਹੀ ਮਿਲਦੀਆਂ ਸਾਹਮਣੇ। ਤੇ ਦੇਸੀ ਦਵਾਈਆਂ ਦਾ ਕੋਈ ਪੈਸਾ ਨਹੀਂ, ਤੁਸੀਂ ਆਪਣੀ ਸ਼ਰਧਾ ਦੇ ਨਾਲ ਜਿੰਨੇ ਮਰਜ਼ੀ ਪੈਸੇ ਦੇ ਸਕਦੇ ਆ, ਸੇਵਾ ਕਰਾ ਸਕਦੇ ਆ। ਆਹ ਟਾਹਲੀ 'ਚ ਕਰੋ ਦਰਸ਼ਨ। ਦਰਸ਼ਕੋ, ਇਹ ਜਿਹੜਾ ਸਥਾਨ ਤੁਸੀਂ ਦੇਖ ਰਹੇ ਨਾ, ਇਹ ਕਿਉਂ ਕਵਰ ਕੀਤਾ ਹੋਇਆ ਮੈਂ ਤੁਹਾਨੂੰ ਦੱਸ ਦੇਵਾਂ। ਜਦੋਂ ਗੁਰਦੁਆਰਾ ਸਾਹਿਬ ਦੀ ਪੁਰਾਣੀ ਇਮਾਰਤ ਸੀ ਨਾ, ਤੇ ਇਸ ਥਾਂ ਦੇ ਉੱਤੇ ਮਹਾਰਾਜ ਦਾ ਪ੍ਰਕਾਸ਼ ਰੱਖਿਆ ਗਿਆ ਸੀਗਾ। ਸੋ ਉਹਨਾਂ ਨੇ ਹੁਣ ਇਹ ਜਗ੍ਹਾ ਨੂੰ ਇੱਦਾਂ ਕਵਰ ਕੀਤਾ ਹੋਇਆ ਤਾਂ ਜੋ ਲੋਕ ਇੱਥੇ ਨਾ ਪੈਰ ਪੂਰ ਨਾ ਰੱਖਣਾ, ਹੈ ਨਾ। ਤੇ ਆਹ ਉੱਤੇ ਲਿਖਿਆ ਹੋਇਆ ਇਹਦਾ ਇਤਿਹਾਸ, ਸੋ ਤੁਸੀਂ ਇਹਨੂੰ ਪਾਊਜ਼ ਕਰਕੇ ਜ਼ਰੂਰ ਪੜ੍ਹਿਓ, ਇਹ ਇਹਦਾ ਗੁਰਦੁਆਰੇ ਦਾ ਇਤਿਹਾਸ ਹੈ ਨਾ। ਸੋ ਮੈਂ ਵੀਡੀਓ ਰੋਕ ਦਿੰਦਾ ਥੋੜ੍ਹੇ ਟਾਈਮ ਵਾਸਤੇ, ਸੋ ਤੁਸੀਂ ਇਹਨੂੰ ਪਾਊਜ਼ ਕਰਕੇ ਵੀ ਪੜ੍ਹ ਸਕਦੇ ਆ। ਸੰਖੇਪ ਇਤਿਹਾਸ gurudwara tahli sahib ਪਾਤਸ਼ਾਹੀ ਛੇਵੀਂ ਬਲੇਰ ਖਾਨਪੁਰ। ਗੁਰੂ ਜੀ ਨੇ ਸ਼ਰਾਬ ਦਿੱਤਾ ਸੀ, ਜਿਹਨੂੰ ਕਿਉਂ ਦਿੱਤਾ ਸੀ ਉਹ ਸਾਰਾ ਇੱਥੇ ਲਿਖਿਆ ਹੋਇਆ। ਇੱਕ ਸੌ ਇੱਕ ਕੋਹਲੂ ਚੱਲਦੇ ਸੀ, ਹੈ ਨਾ। ਤੋ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਵੀ ਇਸ ਥਾਂ 'ਤੇ ਆਏ ਸੀਗੇ, ਸੋ ਜ਼ਰੂਰ ਪੜ੍ਹਿਓ ਇਹਨੂੰ। ਚੱਲਾਂਗੇ ਹੁਣ ਆਪਾਂ ਅੰਦਰ ਦਰਬਾਰ ਸਾਹਿਬ ਦੇ।
ਸੋ ਆਹ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਨਵੀਂ ਬਣ ਰਹੀ ਦਰਸ਼ਨੀ ਡਿਉਢੀ ਦਾ ਨਕਸ਼ਾ। ਸੋ ਜਿਹੜੀ ਬਾਹਰ ਤੁਸੀਂ ਪਹਿਲਾਂ ਦੇਖਿਆ ਦਰਸ਼ਨੀ ਡਿਉਢੀ, ਇਹ ਉਹਦਾ ਨਕਸ਼ਾ ਦੇਖ ਲਓ, ਇੰਜ ਦਾ ਬਣਨਾ ਨਕਸ਼ਾ ਦਰਸ਼ਨੀ ਡਿਉਢੀ।
ਪੌੜੀ ਵੱਡੇ ਵੱਡਾ ਭਾਰ ਤੇਰਾ ਮਰਤਬਾ, ਰੰਗ ਬਰੰਗ ਅਨੇਕ ਰਜਾਪਨ ਕਰਤਬਾ, ਜੀਅ ਅੰਦਰ ਜੀਉ ਸਭ ਕਿਛ ਜਾਣਦਾ, ਸਭ ਕੁਛ ਤੇਰੇ ਵਸ ਤੇਰਾ ਕਰਤਬਾ। ਤੇਰੇ ਕਰ ਆਨੰਦ ਗਾਏ ਗੁਣ ਕਰ, ਮਨ ਲਗੇ ਰਾਵਣ ਆਪ ਦਰ। ਸਰਬ ਕਲਾ ਭਰਪੂਰ ਦੀਸੈ ਕਰਤਾ, ਨਾਨਕ ਦਾਸਨ ਦਾਸ ਤੇ ਆਵੇ ਬਿਨਵਤਾ। ਤੇਰਾ ਜੀ ਮੇਰਾ ਨਾਮ ਸਤ ਹੈ ਸ੍ਰੀ ਵਾਹਿਗੁਰੂ। ਪੌੜੀ ਵੱਡਾ ਵੱਡਾ ਭਾਰ ਤੇਰਾ ਮਰਤਬਾ, ਰੰਗ ਬਰੰਗ ਅਨੇਕ ਰਾਜਾਪਣ ਕਰਤਬਾ। ਜੀਆਂ ਅੰਦਰ ਜੀਉ ਸਭ ਕਿਛ ਜਾਣਦਾ, ਸਭ ਕਿਛ ਤੇਰੇ, ਸਭ ਕਿਛ ਤੇਰੇ ਵਸ।
ਸੋ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਇਤਿਹਾਸ ਦਾ ਸਾਰਿਆਂ ਨੂੰ ਪਤਾ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।